ਪੰਜਾਬ ਵਿੱਚ ਬਹੁਤ ਬਹੁਤ ਸਵਾਗਤ ਹੈ। ਤੇ ਬਾਬੇ ਦੇ ਵਿਆਹ ਦੀਆਂ ਜਿਹੜੀਆਂ ਤਿਆਰੀਆਂ ਆ, ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ, ਤੁਸੀਂ ਦੇਖ ਸਕਦੇ ਜੇ। ਇੱਧਰ ਦੁਕਾਨਾਂ ਜਿਹੜੀਆਂ ਕਾਫੀ ਆ ਚੁੱਕੀਆਂ ਨੇ। ਇੱਧਰ ਦੁਕਾਨ ਆਈ ਆ ਜੀ ਰਬੜ ਬੈਂਡ ਵਗੈਰਾ ਦੀ, ਬ੍ਰੈਸਲੇਟ ਵਗੈਰਾ ਦੀ। ਤੇ ਬਰਤਨਾਂ ਦੀਆਂ ਦੁਕਾਨਾਂ ਜਿਹੜੀਆਂ ਉਹ ਵੀ ਆ ਗਈਆਂ ਆ। ਗਮਲੇ ਵਗੈਰਾ ਜਿਹੜੇ ਆ ਸੋਹਣੇ ਸੋਹਣੇ ਜੇ, ਉਹ ਵੀ ਆ ਗਏ। ਉਹ ਟਿੱਕੇ ਆ ਇੱਥੇ। ਇਹ ਜਿਹੜੀ ਜਗ੍ਹਾ ਜੁਗ੍ਹਾ ਉਹਨਾਂ ਆਪਣੀ ਸਾਰੀ ਮੱਲ ਲਈ ਆ ਤੇ ਹੁਣ ਜਿਹੜੀਆਂ ਦੁਕਾਨਾਂ ਸ਼ੁਰੂ ਹੋ ਗਈਆਂ ਆ। ਜ਼ਿਆਦਾਤਰ ਤੇ ਜਿਹੜਾ ਆ ਕਰੋਕਰੀ ਦਾ ਸਮਾਨ ਆ, ਉਹ ਜਿਹੜਾ ਉਹ ਪੂਰਾ ਲੱਗ ਚੁੱਕਾ ਆ। ਤੇ ਪੰਘੂੜੇ ਜਿਹੜੇ ਆ ਛੋਟੇ ਬੱਚਿਆਂ ਦੇ ਹੀ ਆਏ ਬਸ ਅਜੇ। ਤਾਂ ਅੱਜ ਅਸੀਂ ਸੋਚਿਆ ਕਿ ਤੁਹਾਨੂੰ ਥੋੜ੍ਹੀ ਜਿਹੀ ਇਨਫੋਰਮੇਸ਼ਨ ਦੇ ਦਈਏ ਕਿ ਦੁਕਾਨਾਂ ਦੁਕੂਨਾਂ ਲੱਗ ਗਈਆਂ ਆ, ਕਿਉਂਕਿ ਜ਼ਿਆਦਾਤਰ ਇਹ ਹੁੰਦਾ ਆ ਕਿ ਬਟਾਲੇ ਜਦੋਂ ਵੀ ਆਈਏ ਤੇ ਜਿੱਧਰ ਜਿੱਧਰ ਬੰਦੇ ਨੂੰ ਕੰਮ ਹੁੰਦਾ ਆ, ਉੱਧਰ ਹੀ ਹੋ ਕੇ ਚੱਲ ਜਾਂਦਾ ਆ। ਤੇ ਦੁਕਾਨਾਂ ਜਿਹੜੀਆਂ ਇਹ ਮੇਨ ਸ਼ਾਸਤਰੀ ਨਗਰ ਲੱਗਦੀਆਂ ਨੇ। ਤੇ ਹੁਣ ਕਿਸੇ ਦਿਨ ਆਪਾਂ ਗੁਰਦੁਆਰਾ ਸਾਹਿਬ ਵੀ ਜਾਵਾਂਗੇ ਤੇ ਗੁਰਦੁਆਰਾ ਸਾਹਿਬ ਵੀ ਜਾ ਕੇ, ਜਿਵੇਂ ਪਹਿਲੋਂ ਵੀ ਤੁਹਾਨੂੰ ਵਲੌਗ ਵਿੱਚ ਦਿਖਾਈਦਾ ਆ ਕਿ ਕਿੰਨੀ ਕੁ ਤਿਆਰੀ ਜਿਹੜੀ ਆ ਬਾਬਾ ਜੀ ਦੇ ਵਿਆਹ ਦੀ ਹੋ ਗਈ ਆ। ਤੇ ਉੱਧਰ ਲੱਗ ਗਏ ਆ ਜੀ ਬੱਚਿਆਂ ਵਾਲੇ ਜਿਹੜੇ ਝੂਲੇ ਛੋਟੇ ਛੋਟੇ। ਤੇ ਪਰ ਇੱਕ ਗੱਲ ਜਿਹੜੀ ਆ ਸਰਕਾਰਾਂ ਦੀ ਬਹੁਤ ਮਾੜੀ ਹੁੰਦੀ ਆ ਕਿ ਹਰ ਸਾਲ ਹੀ ਨਾ ਜਦੋਂ ਬਾਬੇ ਦਾ ਵਿਆਹ ਆਇਆ ਹੁੰਦਾ ਆ, ਉਦੋਂ ਇੱਕ ਦਿਨ ਪਹਿਲੋਂ ਜਿਹੜਾ ਆ, ਆਹ ਟੋਇਆਂ ਦੇ ਵਿੱਚ ਇਹਨਾਂ ਮਿੱਟੀ ਪਾਉਣੀ ਸ਼ੁਰੂ ਕਰ ਦੇਣੀ ਆ। ਹੁਣ ਵੀ ਆਹ ਸੜਕਾਂ ਬਣਨ ਡੀਆਂ ਆ ਤੇ ਅੰਮ੍ਰਿਤਸਰ ਰੋਡ ਵਾਲੇ ਸੜਕਾਂ ਨਵੀਆਂ ਬਣਨ ਡੀਆਂ ਆ। ਤੇ ਇੱਧਰ ਵੇਖੋ ਜੀ ਕਿੱਡੇ ਕਿੱਡੇ ਵੱਡੇ ਖੱਡੇ ਆ ਤੇ ਇੱਧਰ ਕਿਸੇ ਦਾ ਨਹੀਂ ਧਿਆਨ। ਤੇ ਜਦੋਂ ਹੁਣ ਬਾਬਾ ਜੀ ਦੀ ਬਰਾਤ ਆ, ਉਹ ਤੋਂ ਇੱਕ ਦਿਨ ਪਹਿਲੋਂ ਇਹਨਾਂ ਮਿੱਟੀ। ਤੇ ਹੁਣ ਆ ਗਿਆ ਜੀ ਸਾਡਾ ਇੱਕ ਪਾਰਸਲ, ਤੇ ਪਾਰਸਲ ਦੀ ਓਪਨਿੰਗ ਜਿਹੜੀ ਉਹ ਅਸੀਂ ਕਰ ਰਹੇ ਆਂ। ਤੇ ਬੜਾ ਹੀ ਵਧੀਆ ਜਿਹੜਾ ਆ ਆਪਾਂ ਫੇਸ ਵਾਸ਼ ਜਿਹੜਾ ਉਹ ਮੰਗਵਾਇਆ ਸੀ।
ਤੇ ਲਿਪ ਬਾਮ।
ਤੇ ਲਿਪ ਬਾਮ। ਤੇ ਅਸੀਂ ਯੂਜ਼ ਕਰਕੇ ਵੀ ਤੁਹਾਨੂੰ ਦੱਸਾਂਗੇ ਕਿ ਇਹਦਾ ਜਿਹੜਾ ਕਿਵੇਂ ਦਾ ਰਿਜ਼ਲਟ ਆ, ਜਿਹੜਾ ਨਿਕਲਦਾ ਆ। ਕੈਂਚੀ ਦਵਾਂ?
ਨਹੀਂ, ਨਹੀਂ।
ਵੈਸੇ ਅਸੀਂ ਇੱਦਾਂ ਮਤਲਬ ਵੀ ਜਿਹੜੀ ਚੀਜ਼ ਯੂਜ਼ ਨਾ ਕੀਤੀ ਹੋਏ ਤੇ ਉਹ ਇੰਨਾ ਰਿਸਕ ਤਾਂ ਕਦੀ ਲਿਆ ਨਹੀਂ ਵੈਸੇ ਵਰਤ ਕੇ, ਪਰ ਫਿਰ ਵੀ ਇਹ ਜਿਹੜਾ ਆ ਸਾਨੂੰ ਕਿਸੇ ਨੇ ਦੱਸਿਆ ਸੀ ਵੀ ਰਿਜ਼ਲਟ ਜਿਹੜਾ ਇਹਦਾ ਕਾਫੀ ਵਧੀਆ ਹੁੰਦਾ ਆ, ਇਸ ਕਰਕੇ ਅਸੀਂ ਸੋਚਿਆ ਕਿ ਯੂਜ਼ ਕਰਕੇ ਦੇਖਦੇ ਹਾਂ। ਤੇ ਇਹ ਆ ਜੀ ਫੇਸ ਵਾਸ਼ ਔਰ ਇਹ ਆ। ਤੇ ਜੇ ਤੁਹਾਨੂੰ ਵੀ ਬੱਚਿਆਂ ਵਾਸਤੇ Bhelpuri ਘਰ ਵਿੱਚ ਬਣਾਉਣ ਵਾਸਤੇ ਰੈਸਪੀ ਚਾਹੀਦੀ ਹੋਏਗੀ ਤੇ ਪਲੀਜ਼ ਸਾਨੂੰ ਕਮੈਂਟ ਜ਼ਰੂਰ ਕਰ ਦਿਓ ਤੇ ਫਿਰ ਅਸੀਂ ਜਿਹੜੀ ਆ ਤੁਹਾਨੂੰ ਪੂਰੀ ਰੈਸਪੀ ਜਿਹੜੀ ਉਹ ਦੇ ਦਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਚਟਨੀ। ਤੇ ਅਸੀਂ ਇਹਦੇ ਵਿੱਚ ਥੋੜ੍ਹੀ ਵਿੱਚ ਚਟਨੀ ਐਡ ਕਰਾਂਗੇ ਕਿਉਂਕਿ ਜਿੰਨੀ ਕੁ ਸਾਨੂੰ ਜ਼ਰੂਰਤ ਹੈ ਖਾਣ ਲਈ, ਕਿਉਂਕਿ ਫਿਰ ਇਹ ਵੇਸਟ ਨਾ ਹੋਏਗੀ, ਕਿਉਂਕਿ ਜਦੋਂ ਬੱਚੇ ਨੇ ਖਾਣੀ ਆ ਉਦੋਂ ਹੀ ਤੁਸੀਂ ਚਟਨੀ ਇਹਦੇ ਵਿੱਚ ਐਡ ਕਰੋ ਤੇ ਵਧੀਆ ਰਹਿੰਦੀ ਆ।
ਤੇ ਇਹ ਅਸੀਂ ਬਣਾਈ ਸੀ ਜੀ ਘਰ ਵਿੱਚ ਹੀ ਮਿੱਠੀ ਚਟਨੀ, ਤੇ ਇਹ ਪਹਿਲੋਂ ਅਸੀਂ ਇਹਦੇ ਵਿੱਚ ਐਡ ਕਰਾਂਗੇ। ਤੁਸੀਂ ਦੇਖ ਸਕਦੇ ਜੇ ਕਿ ਬਹੁਤ ਹੀ ਵਧੀਆ ਜਿਹੜੀ ਆ ਬਣੀ ਆ। ਤੇ ਨਾਲ ਹੀ ਅਸੀਂ ਬਣਾਈ ਸੀ ਜੀ ਇਹ ਖੱਟੀ ਮਿੱਠੀ ਚਟਨੀ, ਇਹ ਵੀ ਵਿੱਚ ਐਡ ਕਰਾਂਗੇ। ਤੇ ਜੇ ਤੁਹਾਨੂੰ Bhelpuri ਘਰ ਵਿੱਚ ਬਣਾਉਣ ਵਾਸਤੇ ਰੈਸਪੀ ਚਾਹੀਦੀ ਹੋਏਗੀ ਤੇ ਪਲੀਜ਼ ਤੁਸੀਂ ਸਾਨੂੰ ਜ਼ਰੂਰ ਦੱਸਿਓ। ਤੇ ਤੁਸੀਂ ਦੇਖ ਸਕਦੇ ਬਿਲਕੁਲ ਬਾਜ਼ਾਰ ਵਾਂਗ ਆ। ਤੇ ਪੂਰੀ ਮੈਂ ਰੈਸਪੀ ਇਸ ਕਰਕੇ ਨਹੀਂ ਦੱਸੀ ਕਿਉਂਕਿ ਫਿਰ ਇਦਾਂ ਹੁੰਦਾ ਆ ਕਿ ਜਿਵੇਂ ਹੁਣ ਜੇ ਮੰਨ ਲਓ ਤੁਹਾਨੂੰ ਪਸੰਦ ਆਏਗੀ, ਤੁਸੀਂ ਕਮੈਂਟ ਕਰੋਗੇ ਕਿ ਹਾਂਜੀ ਜੀ ਸਾਨੂੰ ਚਟਨੀ ਦੇ ਬਾਰੇ ਦੱਸੋ ਜਾਂ ਕਿਵੇਂ ਬਣਾਈ ਆ, ਤੇ ਫਿਰ ਖੁਦ ਨੂੰ ਵੀ ਦੱਸਦਿਆਂ ਵਧੀਆ ਲੱਗਦਾ ਆ। ਤੇ thank you. ਤੇ Bhelpuri ਤੋਂ ਬਾਅਦ ਜੀ ਅਬ ਕੁਛ ਮੀਠਾ ਹੋ ਜਾਏ ਡੇਅਰੀ ਮਿਲਕ ਕੇ ਸਾਥ। ਤੇ ਸਾਡਾ ਵਲੌਗ ਜੇ ਤੁਹਾਨੂੰ ਅੱਜ ਦਾ ਵਧੀਆ ਲੱਗਾ ਹੋਏਗਾ ਤਾਂ ਪਲੀਜ਼ channel ਨੂੰ subscribe ਜ਼ਰੂਰ ਕਰਿਓ ਤੇ Like, share, comment ਕਰਕੇ ਜ਼ਰੂਰ ਦੱਸਿਓ। ਤੇ ਆਜੋ ਜੀ, ਖਾ ਲਓ ਤੁਸੀਂ ਵੀ chocolate Dairy Milk dry fruit. Bye ਜੀ।